ਤੇ ਜਾਇਜ਼ ਦਾ ਭਾਣਾ ਉਹੀ ਹਿਸਾਬ ਨਾਲ ਵਿਕਣੀ ਹੈ। ਜੇ ਚੰਗੀ ਬਰੀਡ ਦੀ ਬੱਕਰੀ ਹੁੰਦੀ, ਉਸ ਹਿਸਾਬ ਨਾਲ ਵਿਕਣੀ। ਇਹ ਕਹਿੰਦਾ ਮੇਮਣੇ ਮੇਮਣੇ ਬੱਕਰੀ ਨਿੱਕੀ ਜਿਹੀ ਹੈ।
ਤੂੰ ਕਹਿ ਆ ਜਿਹੜਾ ਤੈਨੂੰ ਕਹਿਦਾ ਬਸ।
ਜਾਂਦੀ ਐ ਮੇਰਾ ਤਾਂ ਤੈਨੂੰ ਵੀ ਨਹੀਂ ਮਾਰਨਾ ਹੈਗਾ ਆਪਾਂ ਨੇ, ਨਾ ਉਹਨੂੰ ਮਾਰਨਾ। ਕਿਉਂ ਵੀ ਤੈਨੂੰ ਕਿਵੇਂ ਦੱਸ ਲੱਗਦੀ ਹੈ ਯਾਰ?
ਮੈਂ ਤੈਨੂੰ ਕਿਹਾ ਸੀ 15 ਤੈਨੂੰ ਕਹਿਤਾ ਯਾਰ।
ਇਹਦਾ ਯਾਰ 15 15 ਬੱਕਰੀ ਬਣਦੀ ਨਹੀਂ ਹੈਗੀ ਯਾਰ ਇਹ।
ਮੈਂ ਤੈਨੂੰ ਵੀ ਉਹ ਕਿਹਾ ਤਾਂ ਹੈਗਾ ਜੀ।
ਨਹੀਂ, ਜਦੋਂ 15 ਦੀ ਕਹੇ, 15 ਦੀ ਬੱਕਰੀ ਬਣਦੀ ਨਹੀਂ ਹੈਗੀ। ਤੇਰਾ ਗਰੀਬ ਇਹ ਵੀ ਨਹੀਂ ਮਾਰਨਾ ਹੈਗਾ ਯਾਰ। ਇਹ ਵੀ ਤੇ ਬਹੁਤ ਮਜ਼ਾਕ ਯਾਰ ਫੋੜ ਤੇ।
ਹਾਂ, ਥੋੜਾ।
ਫੋੜ ਹੈ।
ਹਾਂ।
ਫਾਰਮ ਟਰੈਕ 7।
ਇੱਕ ਜਦੋਂ ਐਂ ਮਾੜਾ ਜਿਹਾ ਹੱਥ ਜਿਹਾ ਮਾਰਦਾ ਨਾ, ਮੈਂ ਲੀਟਰ ਜਾਂਦਾ ਹੈ।
ਪੱਕੀ ਗੱਲ ਆ।
ਹਾਂ, ਜਾਂਦੀ ਬੱਬਲ ਤੋਂ
ਹੈ ਬਾਈ ਓਏ।
ਚੱਲ ਫਿਰ ਲਿਖਾਈ ਕਰਾ ਦਾਂਗੇ, ਹੋਰ ਕੀ ਆ।
ਲੀਟਰ ਗੱਲ ਤਾਂ ਲੀਟਰ ਦੀ ਆ, ਤੂੰ ਕਹਿੰਦਾ ਲਿਖਾਈ ਕਰਾ ਦਾਂ।
ਜ਼ਿਆਦਾ ਲਿਖਾਈ ਦੇ ਪਾਣੀ ਬੱਕਰੀ ਲੈਣੇ ਲੈ ਲੈ।
ਆਹ ਕੰਮ ਨਹੀਂ ਕਰਨਾ।
ਥੱਲੇ ਨਹੀਂ ਆਉਂਦੀ ਹੈਗੀ ਬਾਈ।
ਨਹੀਂ ਨਹੀਂ ਰਾਜੂ, ਆਪਾਂ ਆ ਵੇਚਣੀ ਵੀ ਆ,
ਜੇ ਮੈਂ ਇੱਕ ਮਿੰਟ ਜਮਾ ਲੜਾਇਆ
ਪਹਿਲਾਂ ਤਾਂ ਨਾ
ਆਪਾਂ ਘਰਾਂ ਥੋੜੀ ਖੜਾਉਣੀ ਆ।
ਕੋਈ ਹੋਰ ਲੈ ਜੂ।
ਉਹਦਾ ਕੋਈ ਚੱਕਰ ਨਹੀਂ, ਆਪਾਂ ਉਹ ਤੈਨੂੰ ਦੱਸਤਾ ਤੂੰ।
ਮੈਂ ਕਿਹੜੀ ਨਹੀਂ ਲੈਣੇ।
ਉਹ ਨਹੀਂ, ਤੂੰ ਮੰਨੀ ਤੇ ਐ ਨਹੀਂ ਗੱਲ, ਉਹ ਫੇਰ ਸੌਦਾ ਖਰਾਬ ਹੋਊਗਾ, ਉਹਦਾ ਕੀ ਫਾਇਦਾ?
ਨਮੇੜ ਦੇ ਨਮੇੜ।
ਬਸ ਤੈਨੂੰ ਪਤਾ ਵਾ।
ਮੈਂ ਨੰਗੀ ਕਾ ਬੱਕਰੀ ਵਾਲਾ ਕੋਈ 500 ਰੁਪਇਆ ਹੋਰ ਲੈ ਜੂ।
ਨਹੀਂ ਨਹੀਂ, ਤੂੰ ਉਹਦਾ ਕੋਈ ਚੱਕਰ ਨਹੀਂ, ਤੂੰ ਉਰੇ ਇੱਧਰ ਆ।
ਹੁਣ ਕੱਪੜੇ ਪੱਤੇ।
ਉਹ ਤੂੰ ਉਰੇ ਤਾਂ ਉਹ ਉਹ ਨਹੀਂ ਮਿੱਠੂ, ਉਹ ਨਹੀਂ,
ਹਾਂ, 15 ਦੀ ਇਹਦਾ ਯਾਰ ਕਹੀ ਜਾਂਦਾ ਇਹਦਾ ਆਪ ਕਹਿ ਕੋਈ ਕਹਿੰਦਾ। ਹਾਂ ਹਾਂ,
ਲੈਣੀ ਤੁਹਾਡੀ ਮਰਜ਼ੀ ਆ, 20 ਤੋਂ 1 ਰੁਪਿਆ ਘੱਟ ਨਹੀਂ ਆਉਂਦਾ, ਸਿੱਧੀ ਗੱਲ ਹੈ, ਸਿੱਧੀ ਗੱਲ ਨਿਬੇੜ ਇਹ ਤੋਂ ਘੱਟ ਮੈਂ ਦੇਣੀ ਹੀ ਨਹੀਂ।
ਉਹਦਾ ਕੀ ਫਾਇਦਾ ਬਾਈ ਯਾਰ, ਉਹਦਾ ਸਾਨੂੰ ਪਤਾ ਹੀ ਸੀ ਯਾਰ, ਉਹਦਾ ਕੀ ਫਾਇਦਾ। ਉਹਦਾ ਤੇਰੀ ਚੀਜ਼ ਆ ਕਿ ਨਹੀਂ ਵੀ।
25 ਤੋਂ ਬਾਅਦ 20 ਤੇ ਆ ਗਿਆ, ਤੂੰ ਹਿਸਾਬ ਲਾ ਲੈ।
ਲਾੜਾ ਕੋਈ ਗੱਲ ਨਹੀਂ। ਇਹਦਾ ਅਸੀਂ ਵੀ ਬਾਈ ਯਾਰ 14 ਲਾਇਆ ਸੀ ਕਿ ਨਹੀਂ ਵੀ। ਉਹ ਐਂ ਤਾਂ ਮੰਗਦੇ 30 ਮੰਗ ਕੇ ਆਇਆ ਵੀ, ਤੇ ਮੈਂ 10 ਘੱਟ ਗਿਆ, ਉਹਦਾ ਕੋਈ
16 ਦੀ ਬੱਕਰੀ ਲੈਣੀ ਹੈ।
ਨਾ ਯਾਰ, ਤੈਨੂੰ ਇੱਕੋ ਗੱਲ ਨਿਬੇੜ।
ਫਾਇਦਾ ਨਹੀਂ।
ਹਟ ਜਾ, ਪੈਰ ਲਾ ਕੇ ਹਟ ਜਾ, ਤੇਰੀ ਬੱਕਰੀ ਦੇ ਵਿੱਚ ਹੋ ਗਿਆ ਤੇ ਪਾਣੀ ਫੇਰ ਪੀਆਈ ਯਾਰ।
ਖੜਾ ਮੈਂ ਇੱਧਰ ਖੜੇ ਨੇ ਫਿਰ।
ਪਾਣੀ ਕਿਹੜਾ ਹਾੜ ਦਾ ਮਹੀਨਾ ਗਾ, ਮੈਂ ਤਾਂ ਲੱਗਣ ਲੱਗੀ ਹੈ। ਕਿੰਨੇ ਕਰਾਂ ਯਾਰ, ਕੀ ਛੱਡ ਗਿਆ। ਨਹੀਂ ਹੈ ਨਹੀਂ ਯਾਰ, ਇਹ ਮਗਰ ਬੱਕਰਾ ਨਹੀਂ, 20 ਦੀ ਲੈਣੀ ਆ ਬੱਕਰੀ, 16 ਲਾਤਾ ਯਾਰ।
ਸਹੁੰ ਖਾ ਕੇ ਸੌਦੇ ਨਹੀਂ ਹੁੰਦੇ ਯਾਰ, ਫਿਰ ਤਾਂ ਕੋਈ ਫਾਇਦਾ ਨਹੀਂ ਕਿ ਨਹੀਂ ਵੀ। ਹੁਣ ਤੈਨੂੰ ਵੀ ਪਤਾ ਬੱਕਰੀ ਵੀ ਛੋਟੀ ਹੋਈ ਆ ਬਈ, ਸਹੀ ਪੈਸੇ ਲਾਏ ਨੇ, ਠੀਕ ਆ ਨਾ?
ਯਾਰ ਘਾਟਾ ਵਾਧਾ ਹੋਊਗਾ ਬਾਈ।
ਹਾਂ ਬੱਚੇ ਆ ਫਿਰ ਰਹਿਣੇ ਮਿੱਠੂ ਯਾਰ, ਹੋਰ ਕੀ ਆ ਯਾਰ।
ਨਹੀਂ, ਇਹਦਾ ਤੇਰੀ ਮਰਜ਼ੀ ਯਾਰ।
ਹਾਂ ਯਾਰ ਰਹਿਣੇ ਫਿਰ ਉਹਦਾ ਬਾਅਦ ਦੂਧ ਤੇ ਨਹੀਂ ਹੋਣਾ ਹੈਗਾ, ਕੀ ਫਾਇਦਾ, ਕਿਹੜਾ ਹੋ ਜੂਗਾ ਇਸ।
ਕਹਿੰਦਾ ਹੋਰ
ਆ ਲਵੇ ਤਾਂ ਜੋ।
ਇੱਕ ਮਾਰੀ ਉਹਨੇ।
ਨਹੀਂ ਹੋਣਾ ਹੈਗਾ ਮਿੱਠੂ, ਦੂਧ ਤੇ ਨਹੀਂ ਚੱਲਣਾ।
ਯਾਰ ਬਾਈ ਪੂਰੇ ਪਤਾ ਨੂੰ ਛੱਡ ਯਾਰ, ਹੁਣ ਪੂਰਾ ਨਹੀਂ ਯਾਰ। ਇਹਦਾ ਕਿਤੇ ਘਾਟੇ ਪੈ ਜਾਂਦਾ, ਕਿਤੇ ਨਫਾ ਵੀ ਹੋ ਜਾਂਦਾ।
ਨਹੀਂ ਹੋਣਾ ਹੈਗਾ ਮਿੱਠੂ।
ਕੋਈ ਇਹਦਾ ਕਰਮਾਂ ਦੀ ਗੱਲ ਹੈ। ਉਹ ਦਸ ਪੰਜ ਬੱਕਰੇ ਬਾਗ ਨੇ, ਇਹ ਨਹੀਂ ਪਤਾ ਹੁਣ ਘੱਟ ਲੈ ਉਹਦਾ ਲਾਏ ਇਹ ਆ ਬੱਕਰੀ ਦਾ ਡਾਊਗੀ ਰੁਪਈਏ ਅੱਜ ਜੇ ਅੱਜ ਲਾ ਦੇ, ਜੇ ਕੌਂਡਾ ਦੇ
ਮਿੱਠੂ, ਇੱਥੇ ਦੂਧ ਤੇ ਆਪਣੇ ਚੱਲਣੀ ਨਹੀਂ ਹੈਗੀ, ਤੈਨੂੰ ਮੈਂ ਦੱਸਾਂ ਗੱਲ।
ਤੇ ਬੱਕਰੀ ਚ
ਜਾਂ ਤੈਨੂੰ ਕਹਿਤਾ ਜਾਂ ਕਹਿਤਾ, ਤੂੰ ਕਿਹੜਾ ਜ਼ਮਾਨ ਤੋਂ ਗਿਆ, ਆਪਾਂ ਭੱਜ ਨਹੀਂ ਖੜੇ ਆ।
ਖੜਤਾ ਜਾ ਕਰ ਤੂੰ, ਮੈਂ ਤੇਰੇ ਗਲ ਪੈਂਦੀ ਇਹ, ਤੂੰ ਹੋਰ ਵੀ ਭਾਈ
ਚਾ ਕੋਈ ਗੱਲ ਨਹੀਂ ਫਿਰ, ਹੋਰ ਨਹੀਂ ਵੀ ਲੈਣੀ ਹੋਈਆਂ, ਚੱਲ ਕੋਈ ਨਾ।
ਤੂੰ ਖੜਤਾ ਜਾ ਕਰ, ਨੰਗੀ ਨਹੀਂ ਕਰਦਾ ਬੱਕਰੀ ਨੂੰ ਮੈਂ।
ਚੱਲ ਚੱਲ ਕੋਈ ਨਾ,
ਇਹਨੂੰ ਭਲਾ ਮਨਾ ਤਾਂ ਲਾਵਾਂ। ਅਜੇ ਵੀ ਨੀ ਤੈਨੂੰ ਮੰਨਦਾ।
ਚਾ ਕੋਈ ਨਾ, ਆਪਾਂ ਕੱਚਾ ਮੁੱਲ ਲਾਇਆ ਤੇ।
ਕੱਚਾ ਮੰਨੀ ਬਾਈ ਤਾਂ ਕਰਕੇ ਨਹੀਂ ਮੰਨਦਾ ਮੇਰੇ ਤੇ ਬੇਦਾ।
ਹਾਂ, ਆਪਾਂ ਪੱਕੇ ਮੁੱਲ ਲਾਇਆ ਤੇ ਜਮਾ।
ਮਰਜ਼ੀ ਨਹੀਂ ਦੇਖ ਆ ਵੀ ਮੈਂ ਤੋਂ ਲਊਂਗਾ ਭਰਾਵਾ, ਜੇ ਤੈਨੂੰ ਘੱਟ ਪਾਉਂਦੀ, ਜੇ ਵੱਧ ਪਾਉਂਦੀ ਆ। ਮੇਰਾ ਕੰਮ ਬੋਣੀ ਦਾ।
ਉਹਦਾ ਵਿੱਚੋਂ ਲੈਣੇ ਨੇ ਯਾਰ, ਇਹਨਾਂ ਨੇ ਕਿੰਨੇ ਬਣਨਾ।
ਮੈਂ ਤਾਂ ਤੇਰੇ ਤੇਰੇ ਉਹਦੇ ਚੱਕੂ ਯਾਰ। ਮੈਂ ਬੇਇੱਜ਼ਤੀ ਬੱਕਰੀ ਯਾਰ, ਹੁਣ ਮੈਂ ਕਾਹਨੂੰ ਗੱਲਾਂ ਹੋ ਗਈਆਂ ਨੇ ਯਾਰ। ਮੈਂ ਨੀ ਦੱਸਦਾ ਤੈਨੂੰ, ਥਾਪੀ ਮਾਰ ਕੇ ਦੱਸੂ ਮੈਂ ਤਾਂ ਹੁਣ।
ਆਪੀ ਮਾਰ ਫਿਰ ਚੱਲ।
ਥਾਪੀ ਮਾਰੂ ਮੈਂ ਜੀ ਯਾਰ, ਮੈਂ ਮਾਰ ਥਾਪੀ। ਇਹਦੇ ਕਦਰ ਕਰਨੀ ਤੇ ਦਾੜੀ ਤੋਂ ਥਾਪੀ ਦੀ 17,000 ਦੀ ਬੱਕਰੀ ਹੋ ਗਈ ਯਾਰ।
ਇਹ ਕੋ ਲਾਈ ਜਾਂਦਾ ਫਿਰ ਤੈਨੂੰ ਇਹ ਕਹਿੰਦੇ ਨੇ ਪੈਸੇ ਦੇ।
ਪੈਸੇ ਦੇ ਤੂੰ ਐ ਨਹੀਂ
ਪੈਸੇ ਦੇ, ਮਾਈਕ ਫੜਾਵੇਂਗਾ ਉਹਨਾਂ ਨੂੰ।
ਯਾਰ ਕੋਈ ਟਾਈਮ ਹੁੰਦਾ ਬਈ, ਤੇਰੀ ਕਸ਼ਮ ਵੇਚੀ ਆ ਇਹ।
ਉਦੋਂ ਨੰਗਾ ਹੋ ਗਿਆ ਨਹੀਂ ਪੜਾਕਾ ਹੋਰ ਪਾਇਆ।
ਨਹੀਂ ਬਈ, ਨਸ਼ਾ ਕਰਕੇ ਨਾ ਉਹਦਾ ਨੰਗਾ ਹੋਏ ਤੋਂ ਬਾਅਦ ਇਹਨੇ ਉਹਦਾ ਨੰਗਾ ਕਰਿਆਗਾ।
ਹਾਂ,
ਬਾਈ ਕਹਿੰਦਾ ਮੈਨੂੰ ਘਾਟਾ ਪੈਂਦਾ ਫਿਰ ਵੇਚ।
ਇਹਨੇ ਫਾਹਾ ਲੈ ਰਹੇ ਹੁਣ ਘਾਟਾ ਪਊਗੀ। ਇਹਨੇ ਮੱਕੀ ਚੱਕਣੀ 15,000 ਦੀ,
ਦੋ, ਦੋ, ਤਿੰਨ, ਤਿੰਨ, ਚਾਰ, ਚਾਰ, ਪੰਜ,
ਇਹਨੇ ਤੇਜ਼ੀ ਚ ਲੈ ਲਈ ਯਾਰ ਬੱਕਰੀ ਯਾਰ। ਅਗਾਂ ਦੋ ਬੱਚੇ ਨੇ ਯਾਰ, ਆਹ ਬੱਚੇ ਦੇਖ ਲੈਂਦਾ ਆ ਬੱਕਰੀ ਨੂੰ ਦੇਖੇ ਇਹਦਾ ਹੋਰ ਕੀ ਹੈ ਯਾਰ?
ਛੇ,
ਥੋੜੀ ਐ।
11,
ਹੋਰ ਹੈ
12,
ਕੀ ਦੇਖਿਆ?
13,
ਜਮਾ ਛੱਡੂਆ
ਆਜੂ ਚਾਚੇ ਤੇਰੇ।
14,
ਜਮਾ ਛੱਗਾ।
ਹਾਂ ਬਾਈ।
ਹਾਂ, ਸਾਲੀ ਆਉਂਦੇ ਵਰਗੀ,
15, 16,
ਆਉਂਦੇ ਵਰਗੀ ਸਾਲੀ ਹੈ ਸਾਡੀ।
16.5।
ਉੱਥੇ ਭੱਜੀ ਕਿਉਂ ਕੱਢ ਲਈ ਯਾਰ?
ਕੋਈ ਨਾ, ਪੂਰੀ ਕਰਾਂਗੇ। ਟੁੱਟ ਭੱਜ ਨੂੰ ਕੀ ਹੁੰਦਾ, ਪਗਾ ਘੱਟ ਦੇ ਮੈਂ ਇਹਨੂੰ ਆਇਆ ਪੂਰੀ ਨਾ, ਇੱਕ ਵਾਰ ਟਰਾਈ ਹੋਰ ਮਾਰ ਲਾ।
ਗੰਢ ਛੋਟੇ ਛੋਟੇ ਵੀ।
ਹਾਂ,
ਬਾਈ ਕਿੰਨਾ ਘਾਟਾ ਕਿੰਨਾ ਪੈ ਗਿਆ ਪਿੱਛੇ?
ਉਹ ਖੜ ਜਾ, ਘਾਟਾ ਕਿਹੜਾ ਬੜਾ।
ਬਸ ਘਾਟਾ ਨਾ ਬਸ ਵੀ ਬਣ ਕੇ।
ਮੈਂ ਹੁਣ ਤੂੰ ਛੇੜ ਨਾ
ਆਟਾ ਨਾ ਪੁੱਛ ਇਹ ਨਾ ਹੁਣ ਕੋਈ ਗੱਲ
1, 2, 3, 4,
ਕਰਨਾ ਛੇੜ ਯਾਰ। ਇਹਦਾ ਜਿਹੜਾ ਕੁਝ ਹੋ ਗਿਆ ਹੋ ਗਿਆ ਯਾਰ। ਇਹਦਾ ਕਿਤੇ ਘਾਟਾ ਵੀ ਹੋ ਜਾਂਦਾ ਹੈ, ਇਹਦਾ ਨਫਾ ਵੀ ਹੋ ਜਾਂਦਾ, ਇਹਦਾ ਨੁਕਸਾਨ ਤਾਂ ਜਦੋਂ ਬੰਦਾ ਮਰਦਾ ਨਹੀਂ, ਇਹਦਾ ਹੀ ਚੱਲੀ ਜਾਂਦਾ ਹੁੰਦਾ।
ਪਾਰ ਚ ਦੋਨੇ ਚੀਜ਼ਾਂ ਹੁੰਦੀਆਂ ਨੇ।
ਵਾਧੇ ਘਾਟੇ ਹੁੰਦੇ ਰਹਿੰਦੇ ਨੇ।
ਠੀਕ ਆ, ਇੱਕ ਵਾਰ ਮੈਂ ਵੀ ਟਰਾਈ ਮਾਰ ਲਾਂ।
ਲੈ ਤੂੰ ਬਾਰੇ ਤੂੰ ਗੱਲ ਲਾ ਹੁਣ
ਆਹੋ, ਮੈਂ ਵੀ ਐਂ ਗਿਣ ਕੇ ਹੋ ਕਿਤੇ ਆ।
ਵਾਹ ਸੰਦੀਕ ਨੂੰ ਫੜਾ ਦੇ।
1000, 2000, 3000, 4000, 5000, 6000,
ਠੀਕ ਨੂੰ ਦੇਣਗੇ।
ਠੀਕ
ਹੋਣੀ ਦਾ ਯਾਰ।
7000, 8000,
ਦੀ ਥਾਪੀ ਦੀ ਗੱਲ ਕਰਦਾ ਬੰਦਾ।
ਹਾਂ, ਇਹਨੇ ਮੈਂ ਗੱਲ ਕਹੀ ਸੀ, ਮੈਂ ਆਪਣੀ ਕਦਰ ਕਰਦੀ ਯਾਰ।
9000, 10,000, 11,000, 12,000, 13,000,
ਕਾਸੇ ਟਾਈਮ ਬਾਅਦ
ਬੱਕਰਾ ਬੱਕਰੀ ਵੇਚੀ ਨਹੀਂ ਇਹ ਅੱਜ ਹੁਣ ਅੜ ਜਾਂਦੀ, ਇਹ ਅੜ ਜਾਂਦੀ।
14,000, 15,000, 16,000, 17,000। ਆ ਲੈ ਬਾਈ।
ਨਿਆਣੇ ਨੇ ਮੇਮਣੇ ਆ।
ਪੂਰੇ ਪੈਸੇ ਹੋ ਗਏ ਬਾਈ।
ਹਾਂ,
ਇੱਕ ਇੱਕ ਲੜਦਾ ਮੇਰੇ ਕੰਨੀ ਮੋੜ ਦੇ ਇਹ ਬਾਈ।
ਠੀਕ।
ਤੂੰ ਵੀ ਦੱਸ ਦੇ ਇੱਥੇ ਦਊਂਗਾ ਯਾਰ।
ਨਾ ਨਾ, ਬਸ ਦੱਸੀ ਪਏ ਹੁਣ ਤਾਂ ਯਾਰ।
ਲਓ ਵੀ ਸੌਦਾ ਦੇ।
ਮੈਂ ਤੈਨੂੰ ਦੱਸਤਾ ਸੀਗਾ।
ਇਹ ਕਹਾ 500 ਰੁਪਏ ਮੈਂ ਧੱਕੇ ਨਾਲ ਪਾਏ, ਕਹਿੰਦਾ ਤੂੰ ਮੰਦੀ ਇਹ।
ਲਾਟਾ ਇੱਧਰ ਨੂੰ ਮਾੜੇ ਬਈ।
ਇਹਦਾ ਮਤਲਬ ਬੰਦਾ ਬਾਈ ਜ਼ਿਆਦਾ ਮਹਾ ਨਹੀਂ ਹੋਣਾ ਪਾ ਗਿਆ ਉਹਦੇ ਵਿੱਚ ਸਾਢੇ ਬਾਈ ਦਾ।
ਕਿੰਨੇ ਦਾ ਕਰਤਾ ਹੁਣ? ਹੋਰ ਫਿਰ ਤੂੰ ਦੱਸ।
ਇਹ ਰਹਿਣ ਦੇ ਬਈ, ਘੱਟ ਰੱਖ ਲੈ।
ਧੱਕਾ ਜ਼ਰੂਰੀ ਹੈ ਬਾਈ।
ਉਹ ਘੱਟ ਕਰਿਆ ਜਾਈਏ ਕਹਾਂ।
ਹਾਂ ਹਾਂ।
ਉਹ ਕੀ ਹੋ ਗਿਆ ਭੈਣ ਦੋ?
ਉਹ ਕੁਰਸੀ ਲੈ ਕੇ ਉੱਡ ਗਈ ਓਏ।
ਉਹ ਛੱਡੀ ਭੈਣ ਦੀ।
ਕਿਉਂ ਰਾਜੂ?
ਕੁਰਸੀ ਨਾਲ ਹੀ ਇਹ ਆ ਵੀਡੀਓ ਬਹੁਤ ਹਾਂ ਆ ਆਇਆ ਨਾ ਸਵਾਦ।
ਜੀ ਸਾਰੀ ਉਹ ਕੰਮ ਯਾਰ।
ਮੈਂ ਕਿਹੜਾ ਕਰਦਾ ਤੁਸੀਂ ਯਾਰ? ਹਾਂ, ਤੁਸੀਂ ਲਿਖਾਈ ਮੈਂ ਕਰਾ ਦੂੰਗਾ।
ਬਸ।
ਮੈਂ ਮੈਂ 200 ਲਊਂਗਾ ਬਾਈ।
ਇਹਨੂੰ 1000 ਰੁਪਏ ਮੈਂ ਲਿਖਾਈ ਕਰਾਉਂਗਾ।
ਆ ਫੜ।
ਘਰੇ ਵੀ ਛੱਡਿਆ ਵਾਂ।
ਦੋ।
ਵੀਡੀਓ ਬੰਦ ਕਰੋ।
ਤਿੰਨ।
ਨਾ ਨਾ, ਕੋਈ ਗੱਲ ਨਹੀਂ।
ਜਦੋਂ ਗੱਲ ਹੀ ਹੋ ਗਈ।
ਪੰਜ।
ਲੈ ਬੱਕਰਾ ਬੱਕਰਾ ਦਿਖਾ ਦੋ ਕਿਹੜਾ ਵਿਕਿਆ।
ਬੰਦ ਕਰ ਦੋ ਕੋਈ ਬਾਬਾ ਹਾਂਜੀ ਕਰਦੇ ਦੀ ਗੱਲ ਨਹੀਂ, ਵੀਡੀਓ ਬੰਦ ਕਰ ਦੋ। ਏ ਅਗਲੇ ਵੇਚਣਾ ਹੁੰਦਾ ਯਾਰ ਮੂਰੇ ਬੱਕਰਾ।
11, 16, 17, 18, 19, 20, 21, 22, 23।
18,
ਦੁਬਾਰੇ ਗਣੇ ਹੁਣ ਆਦਰ ਇਹ ਜੇਬ ਚ ਪਾ।
ਅੱਜ 1000 ਰੁਪਏ ਪਿੱਛੇ ਸਾਨੂੰ ਨਹੀਂ ਬੱਕਰਾ ਦਿੱਤਾ।
ਉਹ ਟਿਕ ਜਾ ਤੂੰ।
ਪੁੱਛ।
ਮਾੜਾ ਮੰਗ ਨੂੰ, ਮਾੜਾ ਮੰਗ ਨੂੰ।
ਹੁਣ ਲੈ ਲੈ 1000 ਰੁਪਏ ਭਰ ਦੇ, ਤੂੰ ਭਰ ਦੇ।
ਇਹ ਤਾਂ 2000 ਹੋ ਜੂ।
ਆਪਾਂ ਇਹਦਾ ਝੂਠ ਨਹੀਂ ਬੋਲਦਾ, ਠੀਕ ਹੈ ਨਾ? ਜਿਹੜੀ ਗੱਲ ਜਾਇਜ਼ ਆ, ਆਪਣੇ ਸਾਹਮਣੇ ਲੱਗੇ।
ਚੱਲ ਫਿਰ ਬਹੁਤ ਵਧਾ ਕੇ ਲੱਤਾ।
ਆਪਾਂ ਤੈਨੂੰ ਉਹੀ ਗੱਲ ਦੱਸਿਆ ਵੀ ਇੰਨੇ ਪੈਸੇ ਲੱਗੇ ਆ।
ਹਾਂ ਬਸ ਕੋਈ ਗੱਲ ਨਹੀਂ ਯਾਰ, ਇਹਨੂੰ ਪਤਾ ਕਰ।
ਇਹਨੂੰ ਤਾਂ ਇਹਦਾ ਕਹਿੰਦੇ ਵੀ 5-700 ਪੌਣੇ ਨਹੀਂ ਬਈ, ਵੀ ਆਪਾਂ ਝੂਠ ਬੋਲੀਏ ਉਹਦਾ ਫਾਇਦਾ ਕੀ ਹੈ? ਆਪਾਂ ਨੂੰ ਕੋਈ ਲੈਣਾ ਨੀ। ਹਾਂ ਬਾਈ, ਵਧੀਆ।
ਕੈਮਰੇ ਕੇ ਬੰਦ ਕਰ ਲੋ, ਕੈਮਰੇ ਲੜਾਈ ਕਰੇ। ਚੱਲ।
ਬੋਲ ਬੱਕਰਾ।
ਮੈਂ ਬੜਾ ਬਾਈ ਕੋਈ ਬੜਾ ਮੈਨੂੰ ਮੇਰੇ ਕਨੀ ਕਰ।
ਪਾ ਰਹੇ ਬਾਈ। ਉਹ ਤੇਰੇ
ਪਾ ਦੂੰ ਮੜਾ।
ਕਿੰਨਾ 30,000 ਦਾ ਦਾ? ਉਹ ਦੰਦ ਨਹੀਂ ਹੈਗੇ ਇਹਦੇ।
ਖਾਣਾ ਹੈਗਾ ਦਾ ਦੁੱਧ ਦਿੰਦਾ।
ਕਿੰਨੇ ਦੰਦ ਆ ਇਹ? ਆ ਬੱਕਰੇ ਦਾ ਸੌਦਾ ਹੋਇਆ ਬਾਈ 23,000।
ਉਹ ਇਹੀ ਗੱਲ ਕਹਿ।
ਹਾਂ ਵੀ ਬੱਕਰੀ ਤੂੰ ਲੈਣੀ ਆ ਹੁਣ? ਆ ਫੜ, ਆਹ ਤਾਂ ਮੁੱਠੀ ਦਾ ਖੋਲ ਲੈ ਤੂੰ, ਐ ਕਰੀ ਖੜਾ ਮੁੱਠੀ ਨੂੰ ਸਹੀ ਕਿੱਥੇ ਬਣਾਉਂਗਾ ਤਾਂ ਐ ਖੜ ਜੂਗੀ।
ਖੜ ਜੂ, ਖੜ ਜੂ।
ਆ ਫੜ, 21,000 ਦੀ ਬੱਕਰੀ ਦੇ ਯਾਰ। ਹੁਣ ਘੱਟ ਪੈਸੇ ਲਾਏ ਨੇ ਲੈਂਦਾ।
ਤੂੰ ਐ ਪੜਾਕਾ ਦੇਣੇ, ਉਹ ਤਾਂ ਸਾਈ ਫੜ ਲਈ, ਉਹਨੂੰ ਪੁੱਛਦਾ ਵੀ ਮੋੜ ਕੇ ਕੀ ਕਹਿ ਕੇ ਮੋੜਦਾ।
ਕਹਿੰਦੇ ਕੀ ਮੋੜੋ, ਕਹਿੰਦਾ 24 ਦੀ ਲਿਆਓ। ਇਹ ਚੱਲਦੇ ਨੇ ਹੁਣ ਮੈਂ ਕਿਹਨੂੰ
ਘਟ ਗਿਆ 5000 ਸੀ, 7000 ਘਟ ਗਿਆ।
ਨਾ ਬਈ, ਕੁਛ ਨਹੀਂ ਕੱਢਿਆ, ਤੂੰ 25,000 ਮੰਗਿਆ ਮੇਰੇ ਤੋਂ।
ਮੈਂ ਦੱਸ ਰਿਹਾ।
25 ਜਿਉਂ ਤੈਨੂੰ ਕਿਹਾ।
ਨਾ, ਮੇਰੇ ਤੋਂ ਤਾਂ ਮੰਗੀ 25 ਆ।
ਕਦੋਂ ਮੰਗਿਆ? ਜਦ 225 ਨੂੰ ਕਮਾਲ ਕਰਦਾ ਕੋਲੇ ਖੜਾ ਖੜਾ।
ਉਹ ਜਦੋਂ ਜਦੋਂ ਨਾ ਜਦੋਂ ਨਾ ਜਦੋਂ ਨਾ।
ਸਾਨੂੰ ਦੱਸ ਦੇਣਾ।
ਮੈਂ ਇਹਨੂੰ ਕਿਹਾ ਮੈਂ ਮੁੱਲ ਕੇ ਦੇ ਲੇਗਾ 25,000 ਚ
ਨਾ ਨਾ, ਤੈਂ ਐ ਕਿਹਾ ਕਿ ਵੀ ਦੇਣ ਨੂੰ ਹੀ ਕਿੱਥੇ
ਉਹ ਖੜ ਜਾ, ਲੜ ਪੋ ਲੜ ਪੋ ਲੜ ਪੋ ਲੜ ਪੋ ਲੜ ਪੋ।
ਕਦੋਂ ਮੰਗਿਆ 25? ਮੈਂ 30
ਉਹ ਲੜ ਪੋ ਲੜ ਪੋ।
25 ਦਾ ਤੈਨੂੰ ਕਿਹਾ, ਮੈਂ ਕਿਹਾ 25 ਦੀ ਦੇਊਂਗਾ। ਮੰਗਦਾ ਮੈਂ ਕਿਹਾ ਮੈਂ 30 ਆ।
ਉਦੋਂ ਪਹਿਲਾਂ ਜਦੋਂ ਮੁੱਲ ਕਰਾਇਆ ਮੈਂ।
ਉਹ ਤੈਂ ਫਿਰ ਇੰਨੀ ਗੱਲ ਕਿਹਾ ਮੈਂ ਤੈਨੂੰ।
ਮੈਂ ਤੈਨੂੰ ਪੁੱਛਿਆ ਗਿਆ, ਤੂੰ ਮੈਨੂੰ 25 ਕਿਹਾ, ਮੈਂ ਤਾਂ 25 ਮੈਨੂੰ
ਉਹਦੇ ਬੱਚੇ ਗਏ ਨੇ ਦੋ ਕਿ ਇੱਕ?
ਚਲੋ ਨਾ ਯਾਰ, ਕਿੰਨੇ ਮਰਜ਼ੀ ਮੰਗ ਲੈ। ਹਾਂ।
ਉਹ ਲੈਣੀ ਆ ਬੱਕਰੀ।
ਆ ਫਿਰ ਰਹਿਣ ਦੇ।
ਉਹ ਲਊਗਾ ਬੱਕਰੀ, ਖੜ ਜਾ, ਲੈ ਦਿੰਨੇ।
ਹੋਰ ਭੋਗਦੇ ਹੀ ਆ।
ਤੈਨੂੰ 25 ਦੇਊਂ 25 ਇਹਨੂੰ ਨਾ ਕਰਦਾ ਕੋਈ ਗੱਲ ਪਹਾੜਾ।
ਪੈਸੇ ਤੇਰੇ ਲੱਗਦੇ ਸਹੀ, ਉਹ ਤੇਰੀ ਮਰਜ਼ੀ ਆ।
ਨਾ ਨਾ, ਸਹੀ ਨਹੀਂ। ਕਾਹਨੂੰ ਮੰਗਿਆ 25 ਦਾ ਤੈਨੂੰ ਕਿਹਾ।
ਖੜ ਜਾ।
ਮੈਂ ਹੁਣ 100 ਵੀ ਨਾ ਪਈ ਯਾਰ।
ਉਹ ਖੜ ਜਾ, ਉਹ ਖੜ ਜਾ, ਆ ਉਹ ਖੜ ਜਾ ਇੱਕ ਮਿੰਟ, ਆਡੀ ਕਰ ਗਿਆ।
ਵਿਕਦੀ ਨਹੀਂ ਸਾਲੀ, ਮੁੜ ਕੇ ਆਪਾਂ ਵੀ ਵੇਚਣੀ ਹੈ।
ਦੇਖੋ ਭੈਣ ਤੁਸੀਂ ਕੀ ਉਹ ਖੜ ਜਾ, ਉਹ ਖੜ ਜਾ, ਮੈਂ ਨਹੀਂ ਰੱਖਦਾ ਬਈ ਗੁਜੂ।
ਰਹਿਣ ਦੇ ਬਸ, ਆ ਜਾ।
ਦੇਖੋ ਨੂੰ ਕੀ ਗੱਲ ਹੈ ਯਾਰ, ਨਾ ਦੇ ਕੇ ਅੜ ਜੂ ਇਹ। ਕੋਲ ਦੇਣੀ ਆ ਬਈ 21,000 ਦੀ।
ਕੀ ਕਹਿੰਦਾ? ਇੱਕ ਹੀ ਲੈ ਜਾ ਬਸ।
21, ਮੈਂ 21 ਕਹੀ ਜਾਂਦਾ।
ਨਹੀਂ, 21 ਨਹੀਂ ਯਾਰ, ਤੈਨੂੰ ਹੋਰ ਪਤਾ ਦਾ ਕਹਤਾ ਵੀ ਚੱਲ ਮੈਂ 25 ਦੂੰ ਤੈਨੂੰ, 24 ਕਹਤਾ ਤੈਨੂੰ, ਠੀਕ ਹੈ।
ਸਾਢੇ 21 ਅੱਗੇ ਦੇਣੀ ਹੈ।
ਨਾ ਨਾ, ਇਹ।